ਇਹ ਆ ਜੀ ਪਿੰਡ ਮੁੰਡੀਆਂ। ਮੁੰਡੀਆਂ ਪਿੰਡ ਬੜਾ ਮੋਰਿੰਡੇ ਦੇ ਨੇੜੇ ਹੀ ਆ, ਚਾਰ ਕਿਲੋਮੀਟਰ ਦਾ ਫਰਕ ਹੋਣਾ। ਤੇ ਇੱਥੇ ਆਹ ਦੇਖੋ ਜੀ, ਆਹ ਬੋਰਡ ਲੱਗਿਆ ਹੋਇਆ। ਇੱਥੇ ਸਾਹਿਤਕਾਰਾਂ ਦੇ ਦੇਖ- ਦੇ ਤੌਰ ਤੇ ਦੇਖੀਏ, ਸਰਦਾਰ ਜਗਜੀਤ ਸਿੰਘ ਮੁੰਡੀਆਂ ਇੱਥੇ ਕਾਫੀ ਵਧੀਆ ਸਾਹਿਤਕਾਰ ਨੇ ਆ, ਜਗ ਸਰਦਾਰ ਜਗਜੀਤ ਸਿੰਘ ਮੁੰਡੀਆਂ। ਤੇ ਉਹਨਾਂ ਤੋਂ ਇਲਾਵਾ ਅ, ਆਪਣੇ ਸਰਦਾਰ ਜਥੇਦਾਰ ਜੋਗਿੰਦਰ ਸਿੰਘ ਮੁੰਡੀਆਂ ਦੇ ਬੇਟੇ ਸਰਦਾਰ ਰਜਿੰਦਰ ਸਿੰਘ ਮੁੰਡੀਆਂ, ਉਹ ਵੀ ਕਾਫੀ ਸਰਗਰਮ ਆ। ਤੇ ਇੱਥੇ ਅਸੀਂ ਅ, ਭਾਈ ਦੂਜੀ ਵਾਰ ਨਾਟਕ ਵੀ ਕਰੇ ਆ, ਇੱਥੇ ਨਾਟਕ ਹੋਏ ਆ ਦੂਜੀ ਵਾਰ ਜਦੋਂ ਅਸੀਂ ਕਰੇ ਆ। ਤੇ ਇੱਥੇ ਸਕੂਲ ਆ ਆਪਣਾ, ਉਹਦੇ ਵਿੱਚ ਸਾਡਾ ਦੋਸਤ ਪੱਤਰਕਾਰ ਸਾਹਿਤਕਾਰ ਜਸਵੀਰ ਸਿੰਘ ਸ਼ਾਂਤਪੁਰੀ, ਜਗਜੀਤ ਸਿੰਘ ਪੰਜਾਬੀ ਅਧਿਆਪਕ, ਉਹ ਵੀ ਇੱਥੇ ਆ। ਤੇ ਪ- ਪ੍ਰਾਇਮਰੀ ਦੇਖੀਏ, ਕਹਾਣੀਕਾਰ ਸਾਡਾ ਕਰਮਜੀਤ ਸਿੰਘ ਸਕਰੂਲਾਪੁਰੀ ਤੇ ਇਸ ਤੋਂ ਇਲਾਵਾ ਗੁਰਤੇਜ ਸਿੰਘ ਗੋਲਡੀ। ਕਾਫੀ ਵਧੀਆ ਪਿੰਡ ਆ ਮੁੰਡੀਆਂ, ਮੋਰਿੰਡੇ ਇਲਾਕੇ ਦੀ ਸ਼ਾਨ ਹੈ ਇਹ ਸਾਡਾ ਪਿੰਡ ਮੁੰਡੀਆਂ। ਜੇ ਆਪਾਂ ਗੁਰਦੁਆਰਾ ਸ਼ਹੀਦਗੰਜ ਤੋਂ ਆਈਏ ਸਿੱਧੇ ਹੀ ਰੋਡ ਤੇ, ਤਾਂ ਪਹਿਲਾ ਪਿੰਡ ਟੋਲ ਮਾਜਰਾ ਆਉਂਦਾ ਤੇ ਦੂਜਾ ਮੁੰਡੀਆਂ।